ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Stylish andaaz ਤੋਂ। ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਆਂਗੇ, ਇਹ ਹੈਂਡ ਵਰਕ ਦੇ ਵਿੱਚ ਹੋਣਗੇ। ਇਹ ਆਪਣੇ ਕੋਲ ਇਹਦੇ ਨਾਲ ਦੇ ਕਾਫੀ ਡਿਜ਼ਾਈਨ ਹੈ ਜਿਹੜੇ ਬਣ ਚੁੱਕੇ ਹੈਗੇ। ਗਰਮੀਆਂ ਦੇ ਟਾਈਮ ਦੇ ਇਹ ਸੂਟ ਆਪਣੇ ਕੋਲ ਬਣਨੇ ਜਾ ਰਹੇ ਹੈਗੇ। ਆਪਣੇ ਕੋਲੇ ਸੇਮ ਦੋ ਸੂਟ ਰੈਡੀ ਹੋਏ ਹੈਗੇ ਇਹਦੇ ਵਿੱਚ, ਤਾਂ ਆਪਾਂ ਤੁਹਾਨੂੰ ਉਹ ਦਿਖਾਉਂਦੇ ਹੈਗੇ। ਜਿਹੜਾ ਆਪਣੇ ਕੋਲੇ ਫਸਟ ਸੂਟ ਹੈ, ਇਹ ਪੈਚ ਵਰਕ ਦੇ ਵਿੱਚ ਆਏਗਾ। ਬਹੁਤ ਸੋਹਣਾ ਸੂਟ ਹੈ ਜਿਹੜਾ ਇਹ ਰੈਡੀ ਹੋਇਆ ਹੋਇਆ ਆਪਣੇ ਕੋਲ, ਇਸ ਤਰ੍ਹਾਂ ਦੇ ਨਾਲ ਆਏਗਾ। ਇਹਦੇ ਸਲਿਟਸ ਤੇ ਦੇਖ ਸਕਦੇ ਹੋਗੇ ਤੁਸੀਂ, ਆਪਾਂ ਨੇ ਪੈਚ ਲਗਾ ਕੇ ਕੰਮ ਕੀਤਾ ਹੋਇਆ। ਫੁੱਲ ਹੈਵੀ ਹੈ ਜਿਹੜਾ ਇਸ ਸੂਟ ਦੀ ਲੁੱਕ ਬਣੀ ਹੋਈ ਹੈ। ਸਲੀਵਸ ਇਸ ਤਰ੍ਹਾਂ ਆ ਜਾਣਗੀਆਂ ਇਸ ਸੂਟ ਦੀਆਂ। ਆਪਣੇ ਕੋਲੇ ਸਲੀਵਸ ਦੇ ਉੱਪਰ ਵਰਕ ਆ ਜਾਏਗਾ ਇਸ ਤਰ੍ਹਾਂ ਦੇ ਨਾਲ। ਜਿਹੜੀ ਇਹਦੀ ਨੈਕ ਦੇ ਉੱਪਰ ਆਊਗਾ, ਇਸ ਤਰ੍ਹਾਂ ਆਪਾਂ ਨੇ ਪੈਚ ਲਗਾ ਕੇ ਨੈਕ ਦੇ ਉੱਪਰ ਵਰਕ ਕੀਤਾ ਹੋਇਆ। ਇਹ ਸਲੀਵਸ ਆ ਜਾਣਗੀਆਂ। ਇਹ ਆਪਣੇ ਚਾਕ ਤੇ ਸ਼ਰਟ ਦੇ ਉੱਪਰ ਕੰਮ ਆ ਗਿਆ। ਜਿਹੜੀ ਇਹਦੇ ਨਾਲ ਆਪਾਂ ਨੇ ਬਾਟਮ ਰੱਖੀ ਹੋਈ ਹੈਗੀ, ਉਹ ਹੈਗੀ ਇਸ ਤਰ੍ਹਾਂ ਆ ਜੂਗੀ ਹੈਵੀ ਦੇ ਵਿੱਚ ਪਟਿਆਲਾ ਸ਼ਾਹੀ। ਇਹ ਹੈ ਜੋ ਆਪਣੇ ਕੋਲੇ ਦੁਪੱਟਾ ਆ ਜਾਊਗਾ, ਪਿਓਰ ਚਨੌਨ ਦੇ ਵਿੱਚ ਦੁਪੱਟਾ ਆਏਗਾ। ਦੁਪੱਟੇ ਦੇ ਵਿੱਚ ਬੂਟੀ ਦਾ ਕੰਮ ਕੀਤਾ ਹੋਇਆ ਤੇ ਸਾਈਡ ਦੇ ਉੱਪਰ ਕੀ ਆ ਜੂ ਆਪਣੇ ਕੋਲੇ, ਇਸ ਤਰ੍ਹਾਂ ਲੇਸ ਦਾ ਕੰਮ ਆ ਜਾਊਗਾ ਦੁਪੱਟੇ ਦੀਆਂ ਸਾਈਡਸ ਦੇ ਉੱਪਰ। ਪੂਰੇ ਦੁਪੱਟੇ ਦੇ ਵਿੱਚ ਹੈ ਜੋ ਬੂਟੀ ਆ ਜਾਊਗੀ। ਇਸ ਤਰ੍ਹਾਂ ਦੇ ਨਾਲ ਤੁਸੀਂ ਚੈੱਕ ਕਰ ਸਕਦੇ ਹੋਗੇ ਦੁਪੱਟਾ, ਕਮਲ ਚਨੌਨ ਦਾ ਦੁਪੱਟਾ ਹੋਏਗਾ ਇਹ। ਜੋ ਆਪਣੇ ਕੋਲੇ ਸੈਕਿੰਡ ਸੂਟ ਹੈ, ਇਹ ਵੀ ਸੇਮ ਕਲਰ ਦੇ ਵਿੱਚ ਆ ਜਾਊਗਾ। ਥੋੜਾ ਜਿਹਾ ਪੈਚ ਦਾ ਆਪਾਂ ਕਲਰ ਹੈ ਜਿਹੜਾ ਇਹਦੇ ਵਿੱਚ ਚੇਂਜ ਕੀਤਾ ਹੋਇਆ, ਡਾਰਕ ਪੈਚ ਆ ਜਾਊਗਾ। ਸੇਮ ਕਲਰ ਹੈ, ਸਟੱਫ ਹੈ ਦੋਨਾਂ ਦਾ ਜਿਹੜਾ ਕਰੇਪ ਦੇ ਉੱਪਰ ਆਏਗਾ। ਇਸ ਤਰ੍ਹਾਂ ਦੇ ਨਾਲ ਸੇਮ ਡਿਜ਼ਾਈਨਿੰਗ ਆਪਾਂ ਨੇ ਕੀਤੀ ਹੋਈ ਹੈਗੀ। ਇਹ ਸਲੀਵਸ ਦੇ ਉੱਪਰ ਕੰਮ ਆ ਜਾਊ ਆਪਣੇ ਕੋਲੇ, ਸੇਮ ਨੈਕ ਉਦਾਂ ਦੀ ਆ ਜਾਊਗੀ। ਜਿਹੜੀਆਂ ਸਲੀਵਸ ਹੈ ਉਹ ਵੀ ਇਸ ਤਰ੍ਹਾਂ ਆ ਜਾਣਗੀਆਂ। ਜਿਹੜੀ ਹੈ ਗੋਲਡਨ ਕਲਰ ਦੀ ਆਪਾਂ ਨੇ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ। ਇਹ ਸੂਟ ਰੈਡੀ ਕੀਤਾ ਹੋਇਆਗਾ। ਦੁਪੱਟਾ ਇਸ ਤਰ੍ਹਾਂ, ਇਹ ਵੀ ਚਨੌਨ ਦਾ ਦੁਪੱਟਾ ਆਏਗਾ। ਇਸ ਤਰ੍ਹਾਂ ਆਪਾਂ ਲੇਸ ਲਗਾ ਕੇ ਪੱਲਿਆਂ ਦੇ ਉੱਪਰ ਹੈ ਜਿਹੜਾ ਇਸ ਤਰ੍ਹਾਂ ਆਪਾਂ ਨੇ ਕੰਮ ਕੀਤਾ ਹੋਇਆ ਹੈਗਾ, ਬਾਕਸਸ ਬਣਾ ਕੇ ਕ੍ਰਾਸ ਪਾਏ ਹੋਏ ਹੈਗੇ। ਇਹ ਦੁਪੱਟੇ ਦੇ ਉੱਪਰ ਫਿਨਿਸ਼ਿੰਗ ਆਏਗੀ, ਦੋਨੋਂ ਸਾਈਡ ਦੇ ਪੱਲਿਆਂ ਦੇ ਉੱਪਰ ਇਸ ਤਰ੍ਹਾਂ ਕੰਮ ਆ ਜਾਊਗਾ। ਤੁਸੀਂ ਚਾਹੋ ਵਰਕ ਕਰਵਾਉਣਾ, ਵਰਕ ਵੀ ਕਰਵਾ ਸਕਦੇ ਹੋ, ਉਹਦੇ ਐਕਸਟਰਾ ਹੈ ਜੋ ਐਡ ਹੋ ਜਾਣਗੇ ਦੁਪੱਟੇ ਦੇ ਵਿੱਚ। ਇਹ ਵਿਦਆਊਟ ਇਹਨਾਂ ਨੇ ਵਰਕ ਲਿਆ ਸੀ। ਇਹਦੇ ਨਾਲ ਵੀ ਜਿਹੜੀ ਬਾਟਮ ਹੈ ਆਪਣੇ ਕੋਲੇ, ਉਹ ਪਾਕਿਸਤਾਨ ਸੌਰੀ ਪਟਿਆਲਾ ਸ਼ਾਹੀ ਸਲਵਾਰ ਆ ਜਾਊਗੀ, ਫੁੱਲ ਹੈਵੀ ਦੇ ਵਿੱਚ ਆ ਜਾਊਗੀ ਇਹ। ਜੋ ਆਪਣੇ ਕੋਲੇ ਨੈਕਸਟ ਸੂਟ ਰੈਡੀ ਹੋਇਆ, ਉਹ ਵਿਦਆਊਟ ਸਟਿਚਿੰਗ ਆਊਗਾ। ਇਹ ਆਪਣੇ ਤੋਂ ਕਿਸੇ ਨੇ ਪੁਰਾਣੇ ਦੁਪੱਟੇ ਦੇ ਨਾਲ ਸੂਟ ਰੈਡੀ ਕਰਵਾਇਆ। ਇਸ ਤਰ੍ਹਾਂ ਇਹ ਪਿੱਟਾ ਵਰਕ ਕੀਤਾ ਹੋਇਆ ਸੀਗਾ। ਇਹ ਜਿਹੜਾ ਦੁਪੱਟਾ ਸੀਗਾ, ਦੁਪੱਟੇ ਦੇ ਉੱਪਰ ਪੂਰੇ ਦੇ ਉੱਪਰ ਸੀਗਾ ਜਿਹੜਾ ਜਾਲ ਜਾਲ ਪਾਇਆ ਹੋਇਆ ਸੀ ਇਸ ਤਰ੍ਹਾਂ ਦੇ ਨਾਲ। ਇਹਦੇ ਨਾਲ ਜਿਹੜਾ ਆਪਾਂ ਨੇ ਸੂਟ ਰੈਡੀ ਕੀਤਾ, ਥੋੜਾ ਜਿਹਾ ਸੂਟ ਦਾ ਕਲਰ ਹੈ ਜਿਹੜਾ ਅੰਦਰ ਚੇਂਜ ਆ ਰਿਹਾ, ਬਿਲਕੁਲ ਸੇਮ ਕਲਰ ਹੈ। ਆਪਾਂ ਨੇ ਸੇਮ ਪਿੱਟਾ ਕਰਕੇ ਇਹਨਾਂ ਦਾ ਸੂਟ ਜਿਹੜਾ ਰੈਡੀ ਕਰਕੇ ਦਿੱਤਾ ਹੈ। ਇਹ ਵੀ ਕਰੇਪ ਦੇ ਉੱਪਰ ਆਊਗਾ। ਸ਼ਰਟ ਦੇ ਵਿੱਚ ਹੈ ਜਿਹੜਾ ਜਾਲ ਪਾਇਆ ਹੋਇਆ ਇਸ ਤਰ੍ਹਾਂ, ਬਿਲਕੁਲ ਸੇਮ, ਕੋਈ ਫਰਕ ਨਹੀਂ ਹੈ, ਸੇਮ ਵਰਕ ਹੈ, ਸੇਮ ਆਪਾਂ ਨੇ ਮਟੀਰੀਅਲ ਲਗਾਇਆ ਹੋਇਆ ਇਹਦੇ ਵਿੱਚ। ਇਹ ਹੈ ਜੋ ਸਲੀਵਸ ਦੇ ਉੱਪਰ ਇਹਨਾਂ ਦੇ ਕੰਮ ਆ ਜਾਊਗਾ। ਇਹ ਪੀਟਾ ਵਰਕ ਆ ਜਾਊਗਾ ਜਿਹੜਾ ਕੀਤਾ ਹੋਇਆ ਇਹਦੇ ਉੱਪਰ, ਇਹ ਪੀਟਾ ਆ ਜਾਊਗਾ। ਤੁਸੀਂ ਮੈਸੇਜ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸੂਟ ਹੈ ਜਿਹੜੇ ਮੇਰੇ ਕਿਵੇਂ ਦੇ ਲੱਗਦੇ ਹੈਗੇ। ਜਿਹੜੇ ਮੇਰੇ ਕਸਟਮਰ ਪੁਰਾਣੇ ਜੁੜੇ ਹੋਏ ਆ, ਪਲੀਜ਼ ਤੁਸੀਂ ਵੀ ਜ਼ਰੂਰ ਮੈਸੇਜ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸੂਟ ਹੈ ਜਿਹੜੇ ਮੇਰੇ ਕਿਵੇਂ ਦੇ ਲੱਗਿਆ। ਇੱਕ ਮੇਰੀ ਅੰਦਾਜ਼ ਕ੍ਰੀਏਸ਼ਨਸ 2022 ਦੇ ਨਾਮ ਤੇ ਇੰਸਟਾਗ੍ਰਾਮ ਤੇ ਆਈਡੀ ਹੈ, ਪਲੀਜ਼ ਉਹਨੂੰ ਵੀ ਜ਼ਰੂਰ ਫੋਲੋ ਕਰ ਲਿਓ। ਉੱਥੇ ਮੈਂ ਸਾਰੇ ਸੂਟਸ ਦੀਆਂ ਜਿਹੜੀਆਂ ਪਿਕਸ ਆ ਉਹ ਪਾਉਂਦੀ ਰਹਿੰਦੀ ਹਾਂ ਕਿ ਕਈ ਵਾਰੀ ਐਵੇਂ ਹੁੰਦਾ ਵੀ YouTube ਤੇ ਵੀਡੀਓ ਬਣਾਉਣ ਦਾ ਟਾਈਮ ਨਹੀਂ ਹੁੰਦਾ, ਸੂਟ ਭੇਜਣੇ ਹੁੰਦੇ ਆ, ਤਾਂ ਇੰਸਟਾਗ੍ਰਾਮ ਤੇ ਆਪਾਂ ਜਿਹੜੀ ਵੀਡੀਓ ਆ ਉਹ ਸੂਟ ਦੀ ਅਪਲੋਡ ਕਰ ਦਿੰਦੇ ਆ। ਇੰਸਟਾਗ੍ਰਾਮ ਲਈ ਛੋਟੀ ਵੀਡੀਓ ਬਣਾਉਣੀ ਪੈਂਦੀ ਆ, ਤਾਂ ਇੰਸਟਾਗ੍ਰਾਮ ਤੇ ਆਪਾਂ ਜਿਹੜੀ ਹੈ ਵੀਡੀਓ ਅਪਲੋਡ ਕਰ ਦਿੰਦੇ ਹੈਗੇ। ਮਿਲਦੇ ਹਾਂ ਹੋਰ ਨਵੇਂ ਸੂਟਸ ਦੇ ਨਾਲ। Thank you ਜੀ।